ਹੈਲੋ ਐਂਡ welcome guys, ਕਿਵੇਂ ਹੋ? ਆਈ ਹੋਪ ਸਾਰੇ ਘੈਂਟ ਹੋਣਗੇ। ਆਪਾਂ ਪੂਰੇ ਘੈਂਟ ਆ। ਤੇ ਆ ਟਿੱਡੀ ਜਿਹੀ ਬਾਂਹ ਕਿਵੇਂ ਹਿਲਾਈ ਜਾਂਦੀ ਆ? ਕੀ ਕਰੀ ਜਾਂਦੀ ਆ? ਆਏ ਨਹੀਂ, ਪਤੰਗ ਉਡਾਈ ਜਾਂਦਾ ਕਿ ਡਾਈ ਜਾਂਦੀ ਆ?
ਪਤੰਗ ਉਡਾਈ ਜਾਂਦਾ। ਉਡਾਈ ਜਾਂਦਾ।
ਡਾਈ ਜਾਂਦੀ ਆ ਕਹਿੰਦਾ।
ਉਡਾਈ ਜਾਂਦਾ।
ਇੱਕ ਵਾਰੀ ਕੀ ਪਤੰਗ ਉੱਡੀ ਜਾਂਦੀ ਆ?
ਪਤੰਗ ਉੱਡੀ ਜਾਂਦੀ ਹੈ।
ਉੱਡੀ ਜਾਂਦੀ ਆ ਕਿ ਤੂੰ ਉਡਾਈ ਜਾਂਦੀ ਆ?
ਉੱਡੀ ਜਾਂਦਾ।
ਚਲੋ ਗਾਇਸ, ਇੱਕ ਵਾਰੀ ਤੁਹਾਨੂੰ ਪਤੰਗ ਦਿਖਾਉਣੇ ਕਿੱਥੇ ਉੱਡੀ ਜਾਂਦੀ ਹੈ। ਪਤੰਗ 'ਚ ਦੋ ਰੀਲਾਂ ਤੇ ਧਾਗਾ ਜਿਹਾ ਦਿਸਦਾ ਹੋਣਾ ਤੁਹਾਨੂੰ। ਇਹ ਪਤੰਗ ਨਹੀਂ ਦਿਸੂਗੀ, ਹੋ ਫਿਰਦੀ ਇਹ ਆ ਇੱਥੇ ਜਾ ਰਹੀ, ਆ ਰਹੀ ਗਾਇਸ, ਆ ਰਹੀ ਪਤੰਗ ਦਿਸ ਗਈ ਫਾਈਨਲੀ। ਇਹ ਆ ਰਹੀ। ਇਹ ਉਵੇਂ ਤਾਂ ਸੂਰਜ ਜਿਹਾ ਲੱਗਦਾ, ਪਰ ਸੂਰਜ ਅਸਲੀ ਦਾ ਆ ਰਹਾ, ਨਿੱਕਾ ਜਿਹਾ ਸੂਰਜ ਹੋ ਰਹਾ ਉਵੇਂ ਤਾਂ। ਪਤੰਗ ਹੋ ਰਹੀ, ਹੋ ਰਹੀ ਪਤੰਗ। ਤੇ ਗਾਇਸ, ਪਤੰਗ ਉਡਾਈ ਤਾਂ ਮੇਰੇ ਨਿੱਕੇ ਚਾਚੇ ਨੇ, ਪਰ ਹੁਣ ਵੇਖਿਓ ਕਿਵੇਂ ਕਰੀ ਜਾਂਦਾ। ਦੇਖੀ ਦੇਖੀ, ਇੱਕ ਵਾਰੀ ਉਡਾਈ ਪਤੰਗ।
ਆ ਗਈ, ਆਪਣੇ ਸਿਰ ਤੇ ਲਿਆਂਦੀ ਬਸ ਜਮਾ।
ਹੈ?
ਸਿਰ ਤੇ ਲਿਆਂਦੀ ਬਸ।
ਸਿਰ ਤੇ ਲੈਂਦੀ?
ਹੋਰ।
ਕਿੱਥੇ ਲੈਂਦੀ, ਦਿਖਾਈ ਕਿੱਥੇ ਸਿਰ ਤੇ? ਪਤੰਗ ਤਾਂ ਹੋ ਫਿਰਦੀ।
ਲੈ ਬਈ ਫੜ, ਤੂੰ ਫੜ, ਤੂੰ ਫੜ, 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 ਫੜ ਲੈ, ਫੜ ਲੈ।
हमको तो एक हाथ से ही उड़ानी आती है। ਦੇਖੋ, ਹੋ ਫਿਰਦੀ ਪਤੰਗ ਸਾਹਮਣੇ।
ਲੈ ਮੈਂ ਵਿਖਾਵਾਂ। ਨਹੀਂ ਨਾ ਹਟ। ਲੈ ਦੇ ਤਾਂ ਸਹੀ ਫੋਨ।
ਕੀ?
ਫੋਨ ਤੇ ਦੇ, ਮੈਂ ਤੈਨੂੰ ਦਿਖਾਵਾਂ।
ਕੀ?
ਪਤੰਗ।
ਪਤੰਗ?
ਹਾਂ।
ਪਤੰਗ ਤਾਂ ਉਹ ਉੱਡੀ ਜਾਂਦੀ, ਦਿਖਾਤੀ ਮੈਂ ਤਾਂ ਪਤੰਗ।
ਦੇ ਤਾਂ ਸਹੀ।
तुम एक रील का और बंदोबस्त कर कर लेकर आओ।
ਨਾ ਭਰਾ, ਮੈਂ ਇੱਥੋਂ ਨਹੀਂ, ਅੱਗੇ ਤਾਂ ਇੱਕ ਦਾ ਕਰਤਾ।
ਕਿਉਂ?
ਹੋਰ ਮੈਂ ਕਿੰਨੇ ਕੁ ਦਾ ਕਰਾਂ, ਮੰਮਾ ਲੜੂਗੀ ਘਰੇ ਯਾਰ। ਲੈ ਚੱਲ, ਇੱਕ ਆਹ ਜੋੜ ਲਾ।
ਕੀ?
ਇਹ ਜੋੜ ਲੈ।
ਰੋਡ ਗਈ, ਗੱਡੀ ਉੱਥੇ ਖੜੀ ਹੈ ਤੇ ਉਹ ਆਪਣਾ ਚੋਬਰ ਬਾਹਰ ਕੱਢਤਾ ਸੀ ਤੇ ਬਾਜ ਵੀ ਅੰਦਰ ਹੀ ਖੜਾ, ਬਾਜ ਵੀ ਨਹੀਂ ਬਾਹਰ ਕੱਢਿਆ। ਤੇ ਫਾਈਨਲੀ ਸਤਪਾਲ ਦਾ ਛੋਟਾ ਬਾਜ ਇਹਦਾ ਨਾਮ ਰੱਖਤਾ, ਇਹਦਾ ਵੀ ਨਾਮਕਰਨ ਕਰਤਾ, ਇਹਦਾ ਨਾਮ ਵੀ ਛੋਟਾ ਬਾਜ। ਤੇ ਆਪਣੀ ਸਾਈਕਲ ਦਾ ਨਾਮ ਤਾਂ ਰੱਖਿਆ ਸੀ ਬਾਜ, ਤੇ ਇਹਨੇ ਆਪਦੀ ਸਾਈਕਲ ਦਾ ਨਾਮ ਛੋਟਾ ਬਾਜ ਰੱਖਤਾ ਆਪਣੀ ਰੀਸ ਨਾਲ, ਪਰ ਨਾਮ ਥੋੜ੍ਹਾ ਜਿਹਾ ਬਦਲਵਾਂ, ਹਨਾ ਬਈ?
ਹਾਂਜੀ।
ਤੇ ਆਪਣਾ ਉਹ ਦੂਜਾ ਚੋਬਰ ਬਾਹਰ ਖੜਾ, ਤੁਹਾਨੂੰ ਇੱਕ ਵਾਰੀ ਇੱਥੋਂ ਦਿਖਾ ਦਈਏ, ਨਾਲੇ ਧਾਗਾ ਖਿੱਚ ਲਿਆਉਣੇ ਮਗਰ ਚੜ੍ਹ ਜੂਗੀ ਤਾਂ ਇਹਨੇ। ਹੋ ਖੜਾ, ਦਿਸ ਗਿਆ ਹੋਣਾ ਫਾਈਨਲੀ, ਧਾਗਾ ਤਾਂ ਨਹੀਂ ਟੁੱਟ ਗਿਆ। ਹੋ ਖੜਾ ਚੋਬਰ ਇੱਕ ਆਪਣਾ ਬਾਹਰ।
ਏ ਹੇ ਹੇ, ਬਾਤ ਗਏ ਗਾਇ।
ਇਹ ਆ ਖੜਾ ਆਪਣਾ ਇੱਕ, ਠੀਕ ਹੈ ਗਾਇਸ, ਚੋਬਰ ਬਾਹਰ। ਤੇ ਬਾਜ ਆਪਣਾ ਖੜਾ ਅੰਦਰ ਉੱਥੇ ਗੈਲਰੀ 'ਚ ਹੀ, ਅੰਦਰ ਗਰੇਜ 'ਚ ਹੀ।
ਛੋਟਾ ਬਾਜ ਝੁਕੇਗਾ ਨਹੀਂ ਸਾਲਾ।
ਇਹ ਸੱਚੀ ਨਹੀਂ ਝੁਕਦਾ ਓਏ।
ਹੈ?
ਤੇ ਫਾਈਨਲੀ ਗਾਇਜ਼ ਆਪਣੀ ਸਾਈਕਲ ਮਤਲਬ ਬਾਜ ਦਾ ਟੋਚਨ ਹੋਊਗਾ ਕੱਲ੍ਹ ਜਾਂ 15-20 ਤਰੀਕ ਤੋਂ ਬਾਅਦ। ਤੇ ਇੱਕ ਵਾਰੀ ਪਤੰਗ ਵੇਖੋ ਕਿੱਥੇ ਆ ਗਈ ਹੁਣ, ਧਾਗਾ ਵੇਖੋ ਕਿਵੇਂ ਇੰਨੀ ਖਿੱਚ ਪੈਂਦੀ ਹੈ। ਦੇਖੋ ਇੱਕ ਵਾਰੀ ਇਹ ਵੇਖੋ ਧਾਗਾ ਕਿਵੇਂ, ਉਂਗਲ ਕਿਵੇਂ ਹੋਈ ਪਈ ਹੈ ਮੇਰੀ, ਐਂ ਬਸ ਫੜ ਰੱਖੇ, ਖਿੱਚ ਵੇਖੋ ਕਿੰਨੀ ਪੈਂਦੀ ਹੈ। ਇੱਕ ਵਾਰੀ ਤਾਂ ਪਤੰਗ ਖਿੱਚਦਾ ਵੇਖੋ ਕਿੰਨੀ, ਉਂਗਲ ਕਿਵੇਂ ਕਰ ਰੱਖੀ ਹੈ। ਫਾਈਨਲੀ ਗਾਇਜ਼ ਪਤੰਗ ਗਈ, ਪਤੰਗ ਗਾਇਜ਼ ਫਾਈਨਲੀ ਬਚਾ ਲਿਆ, ਪਤੰਗ ਨਹੀਂ ਹੋਣ ਦਿੱਤਾ ਥੱਲੇ। ਦੋ ਰੀਲਾਂ ਹੈਗੀਆਂ, ਐਂ ਕਿਵੇਂ ਆ ਜੂ ਥੱਲੇ ਇੰਨਾ ਉੱਚਾ ਆ। ਫੇਰ ਆ ਗਿਆ ਪੁੱਠਾ। ਪਤੰਗ ਬਚਾ ਲਿਆ ਫਾਈਨਲੀ, ਮਸਾਂ ਹੀ ਬਚਾਇਆ, ਪਰ ਬਚਾ ਲਿਆ, ਬਚ ਗਿਆ। ਪਤੰਗ ਤਾਂ ਆ ਗਿਆ ਸੀ ਥੱਲੇ, ਮਸਾਂ ਬਚਾਇਆ।
ਕਿਵੇਂ?
ਮੈਂ ਵੀਡੀਓ ਬਣਾਉਣ ਲੱਗ ਗਿਆ, ਇੱਥੇ ਆ ਦਿਖਾਉਣ ਲੱਗ ਗਿਆ ਵੀ ਦੇਖੋ ਪਤੰਗ ਕਿੰਨਾ ਖਿੱਚਦਾ, ਤੇ ਇੰਨੇ 'ਚ ਪਤੰਗ ਜਾ ਵੜਦੀ ਆ। ਆ ਵੇਖ ਹੁਣ ਗਈ। ਤੇ ਗਾਈਜ਼ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ, ਪਤੰਗ ਪਤੰਗ ਉਡਾ ਲਈਏ ਪਹਿਲਾਂ, ਤੇ ਫਿਰ ਤੁਹਾਨੂੰ ਸਟੰਟ ਸਟੁੰਟ ਅੱਜ ਦਿਖਾਵਾਂਗੇ ਥੋੜ੍ਹੇ ਮੋਟੇ, ਤੇ
ਮੋਟੇ ਕਿ ਥੋੜੇ?
ਥੋੜ੍ਹੇ ਦਿਖਾਵਾਂਗੇ ਮਾੜੇ ਮੋਟੇ ਸਟੰਟ ਸਟੁੰਟ ਅੱਜ ਸਾਈਕਲ ਤੋਂ। ਤੇ ਇੱਕ ਚੋਬਰ ਵੀ ਫਿਰ ਆਪਣਾ ਉੱਧਰ, ਤੁਹਾਨੂੰ ਉੱਧਰ ਵੀ ਦਿਖਾਵਾਂਗੇ ਚੋਬਰ ਨੂੰ ਜਦੋਂ ਅੰਦਰ ਕਰਾਂਗੇ।
ਆਹ ਦੇਖੋ ਬਾਈ, ਸਾਡਾ ਦੇਸੀ ਜੁਗਾੜ ਵੀ ਗਾਹਾਂ ਉੱਡੇ ਨਾ ਹੋਰ ਪਤੰਗ ਇੱਧਰ।
ਤੇ ਚਲੋ ਗਾਇਜ਼ ਫਿਰ ਮਿਲਦੇ ਹਾਂ ਠਹਿਰ ਕੇ, ਕਿਰਾ ਪਤੰਗ ਉਡਾ ਲਈਏ। ਫਾਈਨਲੀ ਉੱਡੀ ਜਾਂਦੀ ਪਤੰਗ ਹੋਰ ਹੀ, ਤੇ ਫਿਰ ਤੁਹਾਨੂੰ ਮਿਲਦੇ ਹਾਂ ਠਹਿਰ ਕੇ। ਚਲੋ ਫਿਰ ਕਿਰਾ ਪਤੰਗ ਉਡਾ ਲੈਂਦੇ ਹਾਂ ਪੂਰੇ ਪਤੰਗ। ਤੇ ਪਤੰਗ ਇੱਕ ਹੋਰ ਵੀ ਉੱਡੀ ਜਾਂਦੀ ਹੈ, ਪਤੰਗ ਉਹ ਦੂਜੀ ਹੋਰ ਹੀ
ਕਿੱਥੇ ਉੱਡੀ ਜਾਂਦੀ ਹੈ?
ਇੱਧਰ ਉੱਡੀ ਜਾਂਦੀ ਹੈ, ਖੜ੍ਹ ਜਾ, ਉਹ ਥੱਲੇ ਜੇ ਹੋਰ ਹੀ। ਠੀਕ ਹੈ ਗਾਇਜ਼, ਤੇ ਇੱਕ ਮਿੰਟ ਜ਼ੂਮ ਤੋਂ ਹਟਾ ਲਾਂ। ਤੇ ਹਾਂ ਚੋਬਰੋ, ਦੱਸੋ ਕੀ ਹਾਲ ਚਾਲ ਹੈ?
ਵਧੀਆ ਹੈ।
2 ਘੰਟੇ, 2 ਘੰਟੇ ਹੋ ਗਏ ਵੀਡੀਓ ਸ਼ੂਟਿੰਗ ਹੋਈ ਜਾਂਦੀ ਨੂੰ ਹੁਣ, ਠੀਕ ਹੈ। ਤੇ ਗਾਇਜ਼ ਪਤੰਗ ਦਾ ਮੈਨੂੰ ਲੱਗਿਆ ਹਵਾ ਬੰਦ ਹੋ ਗਈ, ਬਸ ਆਊਗੀ ਹੁਣ ਥੱਲੇ, ਪਰ ਧਾਗਾ ਇਕੱਠਾ ਨਹੀਂ ਹੋਣਾ। ਚਲੋ ਫਿਰ ਮਿਲਦੇ ਥੋੜ੍ਹੇ ਕੁ ਚਿਰ ਨੂੰ, ਪਹਿਲਾਂ ਪਤੰਗ ਪਤੰਗ ਉਡਾ ਲਈਏ ਤੇ ਫਿਰ ਬਾਜ ਬੂਜ ਤੇ ਮਿਲਾਉਣੇ ਸਾਨੂੰ ਚੋਬਰ ਨਾਲ, ਆਪਣੇ ਦੂਜੇ ਨਾਲ ਵੀ। ਉਹਦਾ ਨਾਮ ਵੀ ਚੋਬਰ ਹੀ ਰੱਖਤਾ ਬਸ ਆਪਾਂ ਹੁਣ ਤੋਂ। ਬਾਈ ਨਾਲ ਵੀ ਮਿਲਾਉਣੇ ਤੇ ਚੋਬਰ ਨਾਲ ਵੀ ਮਿਲਾਉਣੇ, ਉਹਦਾ ਨਾਮ ਫਾਈਨਲੀ ਰੱਖਤਾ ਚੋਬਰ। ਤੇ ਪਤੰਗ ਤੁਹਾਨੂੰ ਦਿਸਦੀ ਹੋਣੀ ਹੈ, ਉਹ ਉੱਡੀ ਜਾਂਦੀ ਹੈ। ਚਲੋ ਫਿਰ ਚੋਬਰ ਤੇ ਬਾਈ ਨਾਲ ਮਿਲਾਉਣੇ ਆ, ਇਹਨਾਂ ਦੋਨਾਂ ਨਾਲ ਤਾਂ ਤੁਹਾਨੂੰ ਮਿਲਾਤਾ। ਚੋਬਰ ਹੁਣ ਤੇ ਬਾਈ ਦੋ ਰਹਿ ਗਏ ਬਸ, ਉਹਨਾਂ ਨਾਲ ਵੀ ਤੁਹਾਨੂੰ ਮਿਲਾਉਣੇ ਆ, ਫਿਰ ਸਟੰਟ ਸਟੁੰਟ ਕਰਦੇ। ਚਲੋ ਫਾਈਨਲੀ ਗਾਇਜ਼ ਆਪਣੀ ਪਤੰਗ ਦੇਖੋ ਕਿੱਥੇ ਜਾ ਗਈ, ਥੱਲੇ ਜਾ ਗਈ, ਕਿਉਂਕਿ ਇਹਦਾ ਧਾਗਾ ਉੱਤੋਂ ਬਦਲ ਗਿਆ। ਇਹ ਜਾਊਗੀ ਥੱਲੇ। ਚੱਲ ਆਪਾਂ ਇੱਕ ਵਾਰੀ
ਗਾਇਸ, ਮੈਂ ਤਾਂ ਧਾਗਾ ਇਕੱਠਾ ਕਰਨ ਲਾ ਰੱਖਿਆ ਹੈ।
ਇੱਕ ਵਾਰੀ ਇਹਨੂੰ ਖਿੱਚ ਲੈਂਦੇ, ਘਰੇ ਸੁੱਟ ਲੈਂਦੇ ਹਾਂ ਇੱਕ ਵਾਰੀ। ਆ ਵੇਖੋ, ਆਹ ਫਿਰਦੀ ਪਤੰਗ ਜੀ, ਆ ਗਈ ਜਮਾਂ ਘਰੇ ਹੀ ਆ ਗਈ ਆਪਣੇ। ਚਲੋ ਆਪਾਂ ਇੱਕ ਵਾਰੀ ਇਹਨੂੰ ਥੱਲੇ ਸੁੱਟੀਏ।
ਘਰੇ ਆਪਣੇ, ਫਿਰ ਮਿਲਦੇ ਹਾਂ ਤੁਹਾਨੂੰ ਥੋੜ੍ਹਾ ਜਿਹਾ। ਇੱਕ ਵਾਰੀ ਆਪਣੇ ਬਾਜ ਨੂੰ ਆ ਖੜਾ। ਕਿਵੇਂ ਆ ਬਈ? ਠੀਕ ਆ, ਓਕੇ ਓਕੇ। ਆ ਵੇਖੋ, ਚੋਬਰ ਪੂਰਾ ਅੰਦਰ ਲਾਤਾ ਸੀ, ਸ਼ਾਮ ਹੋ ਗਈ ਤੇ ਬਾਜ ਆਪਣਾ ਉਹ ਲਈ ਫਿਰਦਾ। ਬਾਜ ਉਹਰਾ ਸਤਪਾਲ ਲਈ ਫਿਰਦਾ ਬਾਜ ਨੂੰ, ਆ ਦਿਸ ਗਿਆ। ਤੇ ਇੱਕ ਵਾਰੀ ਦੇਖੋ ਹੁਣ ਕਿਵੇਂ ਦਾ ਲੱਗਦਾ। ਓਕੇ ਆ, ਠੀਕ ਆ। ਸੌਂ ਜਾ ਕੇਰਾਂ, 2 ਮਿੰਟ ਖੜ ਜਾ ਕੇਰਾਂ ਬਸ। ਤੈਨੂੰ ਤੜਕੇ ਬਾਹਰ ਕੱਢਾਂਗੇ, ਤੇਰੀ ਇਹਦੀ ਤੜਕੇ ਵੀਡੀਓ ਆਊਗੀ ਜਦੋਂ ਬਾਹਰ ਕੱਢਾਂਗੇ। ਠੀਕ ਹੈ ਗਾਇਸ, ਚਲੋ ਫਿਰ ਮਿਲਦੇ ਹਾਂ ਹੁਣ ਸਟੰਟ ਕਰਦੇ।
ਓ ਭਾਈ ਗਾਇਸ, ਤੁਸੀਂ ਦੇਖ ਸਕਦੇ ਹੋ ਗਾਇਸ, ਉਹ ਤਾਂ ਸਟੰਟ ਕਰ ਰਿਹਾ। ਇੱਕ ਮਿੰਟ ਰੁਕੋ, ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ ਗਾਇਸ। ਆਹ ਦੇਖੋ ਗਾਇਸ, ਤੁਸੀਂ ਦੇਖ ਸਕਦੇ ਹੋ ਆਪਣੀ ਸਾਈਕਲ ਤਾਂ ਉਵੇਂ ਹੀ ਆ, ਪਰ ਗਾਇਸ ਇਹਦਾ ਨਾਮ ਆਪਾਂ ਬਾਜ ਰੱਖ ਦਿੱਤਾ। ਦੇਖੋ ਗਾਇਸ, ਤੁਸੀਂ ਇੱਕ ਵਾਰੀ ਚੈੱਕ ਕਰੋ ਬਾਜ। ਗਾਇਸ, ਉਹਦਾ ਨਾਮ ਬਾਜ ਸੀਗਾ ਤੇ ਇਹਦਾ ਗਾਇਸ ਨਾਮ ਰੱਖਿਆ ਆਪਾਂ ਛੋਟਾ ਬਾਜ। ਛੋਟਾ ਬਾਜ ਨਾਮ ਰੱਖਿਆ ਗਾਇਸ। ਤੁਸੀਂ ਦੱਸਿਓ ਕਿੱਦਾਂ ਦਾ ਲੱਗਿਆ ਗਾਇਸ? ਇਸ ਤਾਂ ਡਿੱਗ ਹੀ ਵੈਸੇ ਵਿਚਾਰਾ ਸਿੱਧਾ ਹੀ। ਬਾਜ ਹੈ ਗਾਇਸ ਇਹਦਾ ਨਾਮ, ਠੀਕ ਹੈ। ਤੁਸੀਂ ਇਹਦਾ ਨਾਮ ਬਾਜ ਆ ਤੇ ਇਹਦਾ ਨਾਮ ਤੁਸੀਂ ਕੁਛ ਹੀ ਸਮਝ ਲਓ। ਵੈਸੇ ਬਾਜ, ਚਾਹੇ ਛੋਟਾ ਬਾਜ ਸਮਝ ਲਓ, ਚਾਹੇ ਬਾਜ 2 ਸਮਝ ਲਓ, ਠੀਕ ਹੈ ਗਾਇਜ਼। ਵੈਸੇ ਮੈਂ ਛੋਟਾ ਨਾਮ ਛੋਟਾ ਬਾਜ ਰੱਖਿਆ ਗਾਇਜ਼ ਇਹਦਾ ਨਾਮ। ਤੇ ਵਾਹ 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 ਗਾਇਜ਼, ਇੱਕ ਤੇ ਥੋੜਾ ਜ਼ਿਆਦਾ ਲੈ ਗਿਆ ਸੀਗਾ, ਦੇਖ ਸਕਦੇ ਹੋ ਗਾਇਜ਼। ਪਰ ਇਹਦਾ ਨਾਮ ਤਾਂ ਗਾਇਜ਼ ਆਪਾਂ ਸਿਲੈਕਟ ਕਰ ਹੀ ਦਿੱਤਾ ਵੀ ਬਾਜ ਹੀ ਆ, ਠੀਕ ਹੈ। ਵੈਸੇ ਇਸ ਸਾਈਕਲ ਦੇ ਨਾਲ ਮਿਲਦਾ ਜੁਲਦਾ, ਬਾਕੀ ਕੋਈ ਗੱਲ ਨਹੀਂ ਗਾਇਜ਼, ਜੱਚਦਾ ਵੀ ਹੈ ਨਾਮ। ਦੇਖੋ ਗਾਇਜ਼, ਚੈੱਕ ਕਰੋ ਇੱਕ ਵਾਰੀ। ਵਾਹ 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 ਵਾਹ। ਓ ਭਾਈ, Yes, yes, you are senior. Guys, ਬਾਕੀ ਨਾ ਤੁਸੀਂ ਬਲੌਗ ਦੇਖਦੇ ਰਿਹਾ ਕਰੋ, ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਗਾਇਜ਼, ਠੀਕ ਹੈ। ਤੁਸੀਂ ਨਾ ਇੱਕ ਕੰਮ ਕਰਦੇ, ਤੁਸੀਂ ਇਕੱਲਾ ਵੇਖ ਲੈਂਦੇ ਹੋ, ਲਾਈਕ ਸਬਸਕ੍ਰਾਈਬ ਕਰਦੇ ਨਹੀਂ ਗਾਇਜ਼, ਤਾਂ ਕਰਕੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ ਗਾਇਜ਼। ਦੇਖਣ ਤੋਂ ਪਹਿਲਾਂ ਲਾਈਕ ਦਾ ਬਟਨ ਤੇ ਸਬਸਕ੍ਰਾਈਬ ਦਾ ਬਟਨ ਜ਼ਰੂਰ ਦੱਬ ਦਿਆ ਕਰੋ ਗਾਇਜ਼।
ਗਾਇਜ਼, ਤੁਸੀਂ ਇੱਕ ਵਾਰੀ ਮੁੰਡੇ ਦੀ ਮਿਹਨਤ ਚੈੱਕ ਕਰੋ। ਚੱਕਿਆ ਨਹੀਂ ਗਿਆ ਗਾਇਜ਼।
Last and final, full speed.
ਤਾਂ ਗਾਇਜ਼, ਤੁਸੀਂ ਦੇਖ ਲਿਆ ਤੇ ਮੇਰੇ ਵੱਲੋਂ ਬਾਏ ਬਾਏ। ਬਾਕੀ ਇਹ ਜੋ ਕੁਝ ਵੀ ਬੋਲੂ ਆਏ, ਤੁਸੀਂ ਬਾਅਦ ਚ ਦੇਖ ਲਿਓ। ਬਾਏ ਬਾਏ। ਲੈ ਬਈ।
ਤਾਂ ਗਾਇਜ਼, ਤੁਸੀਂ ਦੇਖਿਆ ਜਿਵੇਂ ਆਪਾਂ ਸਟੰਟ ਸਟੁੰਟ ਕਰ ਲਏ, ਤੇ ਹੁਣ ਨਾ ਥੋੜ੍ਹਾ ਇਹਦੇ 'ਚ ਪ੍ਰੋਬਲਮ ਹੋਣ ਲੱਗ ਗਈ ਕਿ ਸਟੈਂਡ ਤੇ ਬਾਹਲਾ ਭਾਰ ਆ ਜਾਂਦਾ, ਕੁਛ ਥਾਂ ਵੀ ਪੋਲਾ ਹੀ ਹੈ ਦੇਖੋ, ਤਾਂ ਲਿਪ ਜਾਂਦਾ ਥੱਲੇ। ਆਪਾਂ ਥੋੜ੍ਹੀ ਹੋਰ ਕਹਿ ਦੀ ਕਰਾਂਗੇ ਥੋੜ੍ਹੇ ਹੋਰ ਮੋਡੀਫਿਕੇਸ਼ਨ ਕਿ ਸਟੈਂਡ ਵਾਲਾ ਥੱਲੇ ਨਾ ਲੱਗੇ, ਸਟੈਂਡ ਤੇ ਬਾਹਲਾ ਭਾਰ ਨਾ ਆਵੇ। ਤਾਂ ਚਲੋ ਫਿਰ ਹੁਣ ਆਪਾਂ ਮਿਲਦੇ ਕਿਸੇ ਨੈਕਸਟ ਵੀਡੀਓ 'ਚ, ਤਬ ਤੱਕ ਲਈ ਬਾਏ ਬਾਏ।